ਤਾਂ ਇਸੇ ਦੇ ਵਿਚਾਲੇ ਵੱਡੀ ਖਬਰ ਆ ਰਹੀ ਹੈ, ਦਿੱਲੀ ਵਿਧਾਨ ਸਭਾ ਚੋਣਾਂ ਦੇ ਲਈ ਆਮ ਆਦਮੀ ਪਾਰਟੀ ਦੀ ਉਮੀਦਵਾਰਾਂ ਦੀ ਪਹਿਲੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਆਮ ਆਦਮੀ ਪਾਰਟੀ ਨੇ ਗਿਆਰਾਂ ਉਮੀਦਵਾਰਾਂ ਦੇ ਨਾਂ ਜਾਰੀ ਕਰ ਦਿੱਤੇ ਨੇ ਪਹਿਲੀ ਲਿਸਟ ਦੇ ਵਿੱਚ। ਹਾਲਾਂਕਿ ਕੋਈ ਵੱਡਾ ਨਾਮ ਨਹੀਂ ਹੈ ਤੇ ਅਰਵਿੰਦ ਕੇਜਰੀਵਾਲ ਦੇ ਨਾਮ ਦਾ ਵੀ ਹਾਲੇ ਐਲਾਨ ਨਹੀਂ ਹੋਇਆ ਹੈ। ਸੀਐਮ ਆਤਿਸ਼ੀ ਸਣੇ ਕਿਸੇ ਮੰਤਰੀ ਦਾ ਨਾਮ ਵੀ ਪਹਿਲੀ ਲਿਸਟ ਦੇ ਵਿੱਚ ਨਹੀਂ ਹੈ। ਹਾਲਾਂਕਿ ਇਹ ਸੰਭਾਵਨਾ ਪ੍ਰਗਟਾਈ ਜਾ ਰਹੀ ਸੀ ਕਿ ਸਭ ਤੋਂ ਪਹਿਲੀ ਲਿਸਟ ਦੇ ਵਿੱਚ ਅਰਵਿੰਦ ਕੇਜਰੀਵਾਲ ਸਮੇਤ ਤਮਾਮ ਵੱਡੇ ਨਾਮ ਹੋਣਗੇ, ਪਰ ਦਿੱਲੀ ਵਿਧਾਨ ਸਭਾ ਚੋਣਾਂ ਲਈ ਆਮ ਆਦਮੀ ਪਾਰਟੀ ਦੇ ਵੱਲੋਂ ਉਮੀਦਵਾਰਾਂ ਦੀ ਪਹਿਲੀ ਲਿਸਟ ਜਾਰੀ ਕਰ ਦਿੱਤੀ ਗਈ ਹੈ। ਗਿਆਰਾਂ ਉਮੀਦਵਾਰਾਂ ਦੇ ਨਾਂ ਜਾਰੀ ਕਰ ਦਿੱਤੇ ਗਏ ਨੇ। ਹਾਲਾਂਕਿ ਹਾਲੇ ਇਲੈਕਸ਼ਨ ਅਨਾਉਂਸ ਨਹੀਂ ਹੋਈ ਹੈ ਦਿੱਲੀ ਦੇ ਵਿੱਚ, ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਨੇ, ਪਰ ਉਸ ਤੋਂ ਪਹਿਲਾਂ ਹੀ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਹੁਣ ਤੋਂ ਹੀ ਗਤੀਵਿਧੀਆਂ ਜਿਹੜੀਆਂ ਨੇ ਉਹ ਤੇਜ਼ ਕਰ ਦਿੱਤੀਆਂ ਗਈਆਂ ਨੇ। ਗਿਆਰਾਂ ਉਮੀਦਵਾਰਾਂ ਦੇ ਨਾਮ ਜਿਹੜੇ ਨੇ ਉਹਨਾਂ ਦਾ ਐਲਾਨ ਕਰ ਦਿੱਤਾ ਗਿਆ ਏ। ਮੇਰੇ ਸਹਿਯੋਗੀ ਪੰਕਜ ਕਪਾਹੀ ਫੋਨ ਲਾਈਨ ਤੇ ਮੌਜੂਦ ਨੇ। ਪੰਕਜ, ਵੱਡੀ ਖਬਰ ਹੈ, ਆਮ ਆਦਮੀ ਪਾਰਟੀ ਦੇ ਵੱਲੋਂ ਗਿਆਰਾਂ ਉਮੀਦਵਾਰਾਂ ਦੇ ਨਾਮ ਜਾਰੀ ਕਰ ਦਿੱਤੇ ਗਏ ਨੇ।
ਦੇਖੋ, ਬਿਲਕੁਲ ਅੱਜ ਪੀਏਸੀ ਦੀ ਬੈਠਕ ਸੀਗੀ ਔਰ ਪੀਏਸੀ ਦੀ ਬੈਠਕ ਦੇ ਵਿੱਚ ਗਿਆਰਾਂ ਉਮੀਦਵਾਰਾਂ ਦਾ ਐਲਾਨ ਜਿਹੜਾ ਉਹ ਕੀਤਾ ਗਿਆ ਔਰ ਇਸ ਦੇ ਵਿੱਚ ਜਿਹੜੀ ਅਹਿਮ ਖਬਰ ਇਹ ਹੈ ਕਿ ਛੇ ਨਵੇਂ ਚਿਹਰਿਆਂ ਨੂੰ ਮੌਕਾ ਜਿਹੜਾ ਵਾ ਉਹ ਦਿੱਤਾ ਗਿਆ ਵਾ। ਚਾਹੇ ਛਤਰਪੁਰ ਦੀ ਗੱਲ ਕੀਤੀ ਜਾਵੇ, ਕਿਰਾੜੀ ਦੀ ਗੱਲ ਕੀਤੀ ਜਾਵੇ, ਸੀਲਾਮਪੁਰ ਦੀ ਗੱਲ ਕੀਤੀ ਜਾਵੇ, ਲక్ష్ਮੀ ਨਗਰ ਜਾਂ ਕਰਵਾਲ ਦੀ ਗੱਲ ਕੀਤੀ ਜਾਵੇ, ਇਹਨਾਂ ਦੇ ਵਿੱਚ ਨਵੇਂ ਚਿਹਰੇ ਜਿਹੜੇ ਨੇ ਮੈਦਾਨ ਦੇ ਵਿੱਚ ਉਤਾਰੇ ਨੇ ਔਰ ਕੁਝ ਪੁਰਾਣੇ ਚਿਹਰਿਆਂ ਨੂੰ ਵੀ ਤਵੱਜੋ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਦੇ ਵੱਲੋਂ ਦਿੱਤੀ ਗਈ ਹੈ।
ਜੀ
ਚਾਹੇ ਛਤਰਪੁਰ ਤੋਂ ਬ੍ਰਹਮ ਸਿੰਘ ਤੰਵਰ ਹੋਣ ਜਾਂ ਫਿਰ ਦੀਪਕ ਸਿੰਗਲਾ ਜਿਹੜੇ ਨੇ ਵਿਸ਼ਵਾਸ ਨਗਰ ਤੋਂ ਹੋਣ, ਉਹਨਾਂ ਨੂੰ ਪਾਰਟੀ ਪਹਿਲਾਂ ਤੋਂ ਕਿਉਂਕਿ ਪੁਰਾਣੇ ਚਿਹਰੇ ਨੇ ਉਹਨਾਂ ਨੂੰ ਤਵੱਜੋ ਜਿਹੜੀ ਹੈ ਉਹ ਦਿੱਤੀ ਗਈ ਹੈ। ਔਰ ਦੂਸਰੀ ਅਹਿਮ ਇਹ ਹੈ ਕਿ ਸਾਰਿਆਂ ਨੂੰ ਇੰਤਜ਼ਾਰ ਸੀਗਾ ਕਿ ਅਰਵਿੰਦ ਕੇਜਰੀਵਾਲ, ਦੁਰਗੇਸ਼ ਪਾਠਕ ਜਾਂ ਫਿਰ ਜਿਹੜੇ ਵੱਡੇ ਚਿਹਰੇ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਦੀ ਪਹਿਲੀ ਸੂਚੀ ਦੇ ਵਿੱਚ ਨਾਮ ਆਏਗਾ, ਚਾਹੇ ਮੌਜੂਦਾ ਸੀਐਮ ਆਤਿਸ਼ੀ ਦੀ ਗੱਲ ਕੀਤੀ ਜਾਵੇ ਜਾਂ ਮਨੀਸ਼ ਸਿਸੋਦੀਆ ਦੀ ਗੱਲ ਕੀਤੀ ਜਾਵੇ, ਉਹਨਾਂ ਦਾ ਨਾਮ ਜਿਹੜਾ ਪਹਿਲੀ ਲਿਸਟ ਦੇ ਵਿੱਚ ਨਹੀਂ ਜਿਹੜਾ ਵਾ ਰੱਖਿਆ ਗਿਆ।
ਜੀ
ਹਾਲਾਂਕਿ ਦੂਜੀ ਲਿਸਟ ਦੇ ਵਿੱਚ ਉਹਨਾਂ ਦਾ ਨਾਮ ਜਿਹੜਾ ਜ਼ਰੂਰ ਹੋ ਸਕਦਾ।
ਆ ਬਿਲਕੁਲ ਪੰਕਜ, ਜਿਸ ਢੰਗ ਦੇ ਨਾਲ ਗਿਆਰਾਂ ਉਮੀਦਵਾਰਾਂ ਦੇ ਨਾਂ ਜਿਹੜੇ ਨੇ ਉਹ ਐਲਾਨ ਦਿੱਤੇ ਗਏ ਨੇ, ਕੀ ਲੱਗਦਾ ਹੈ ਭਾਵੇਂ ਇਲੈਕਸ਼ਨ ਦਾ ਐਲਾਨ ਨਹੀਂ ਹੋਇਆ ਪਰ ਆਮ ਆਦਮੀ ਪਾਰਟੀ ਪਹਿਲ ਪਹਿਲ ਕਰ ਰਹੀ ਹੈ ਕਿ ਜਲਦੀ ਤੋਂ ਜਲਦੀ ਕੈਂਡੀਡੇਟ ਫਾਈਨਲ ਹੋ ਜਾਣ, ਆਪੋ ਆਪਣੇ ਹਲਕਿਆਂ ਦੇ ਵਿੱਚ ਜਾਣ, ਪ੍ਰਚਾਰ ਕਰਨ, ਇਸ ਢੰਗ ਦੇ ਨਾਲ ਇਹ ਰਣਨੀਤੀ ਅਪਣਾਈ ਜਾ ਰਹੀ ਹੈ ਆਮ ਆਦਮੀ ਪਾਰਟੀ ਦੇ ਵੱਲੋਂ?
ਦੇਖੋ, ਬਿਲਕੁਲ ਨਿਸ਼ਚਿਤ ਤੌਰ ਤੇ ਇਸ ਦੇ ਵਿੱਚ ਇੱਕ ਚੀਜ਼ ਹੋਰ ਦਰਸ਼ਕਾਂ ਨੂੰ ਦੱਸ ਦਈਏ ਕਿ ਜਿਹੜੇ ਮੈਂ ਛੇ ਚਿਹਰਿਆਂ ਦਾ ਗੱਲ ਕਰ ਰਿਹਾ, ਛਤਰਪੁਰ, ਕਿਰਾੜੀ, ਸੀਲਮਪੁਰ, ਲక్ష్ਮੀ ਨਗਰ, ਕਰਵਾਲ ਨਗਰ ਜਾਂ ਮਟਿਆਲਾ ਵੀ, ਇਹਦੇ ਇਹ ਛੇ ਚਿਹਰੇ ਜਿਹੜੇ ਨੇ ਦੂਸਰੀ ਪਾਰਟੀਆਂ ਤੋਂ ਆਏ, ਬੀਜੇਪੀ ਔਰ ਕਾਂਗਰਸ, ਤਾਂ ਉਹਨਾਂ ਨੂੰ ਪਹਿਲਾਂ ਟਿਕਟ ਜਿਹੜੀ ਹੈ ਆਮ ਆਦਮੀ ਪਾਰਟੀ ਨੇ ਦੇ ਦਿੱਤੀ ਹੈ। ਜਿਹੜੇ ਦੂਸਰੀ ਪਾਰਟੀਆਂ ਚੋਂ ਆਏ ਛੇ ਅਜਿਹੇ ਚਿਹਰੇ ਨੇ ਔਰ ਇਹਨਾਂ ਨੂੰ ਇਸ ਕਰਕੇ ਵੀ ਪਹਿਲਾਂ ਟਿਕਟ ਦਿੱਤੀ ਗਈ ਹੈ ਤਾਂ ਕਿ ਇਹਨਾਂ ਨੂੰ ਸਮਾਂ ਜ਼ਿਆਦਾ ਮਿਲ ਜਾਵੇ ਆਪਣੀ ਗੱਲ ਰੱਖਣ ਦਾ, ਪ੍ਰਚਾਰ ਕਰਨ ਦਾ।
ਜੀ
ਔਰ ਦੂਸਰਾ ਇਹ ਵੀ ਹੈ ਕਿ ਅਰਵਿੰਦ ਕੇਜਰੀਵਾਲ ਦੀ ਟਿਕਟ ਇਹ ਕਨਫਰਮ ਹੈ ਕਿ ਉਸੇ ਜਗ੍ਹਾ ਤੋਂ ਚੋਣ ਲੜਨਗੇ, ਨਵੀਂ ਦਿੱਲੀ ਤੋਂ, ਜਿੱਥੋਂ ਮੌਜੂਦਾ ਵਿਧਾਇਕ ਨੇ। ਕਾਲਕਾ ਜੀ ਤੋਂ ਆਤਿਸ਼ੀ ਨੇ, ਉਹਨਾਂ ਦੀ ਟਿਕਟ ਕਨਫਰਮ ਹੈ ਕਿ ਉਹ ਉੱਥੋਂ ਚੋਣ ਲੜਨਗੇ। ਇਸੇ ਤਰੀਕੇ ਨਾਲ ਮਨੀਸ਼ ਸਿਸੋਦੀਆ ਜਿਹੜੇ ਨੇ, ਉਹਨਾਂ ਦੀ ਟਿਕਟ ਜਿਹੜੀ ਕਨਫਰਮ ਹੈ। ਤਾਂ ਉਹਨਾਂ ਦੇ ਉੱਤੇ ਜ਼ਿਆਦਾ ਜਿਹੜਾ ਵਾ ਪਾਰਟੀ ਫੋਕਸ ਨਹੀਂ ਕਰ ਰਹੀ, ਲੇਕਿਨ ਪਾਰਟੀ ਫੋਕਸ ਕਰ ਰਹੀ ਹੈ ਜਿਹੜੇ ਚਿਹਰੇ ਦੂਸਰੀ ਪਾਰਟੀਆਂ ਤੋਂ ਆਏ ਨੇ ਉਹਨਾਂ ਨੂੰ ਪਹਿਲਾਂ ਟਿਕਟ ਦਿੱਤੀ ਗਈ ਹੈ। ਔਰ ਦੂਸਰਾ ਇਹ ਵੀ ਹੈ ਕਿ ਬਾਕੀ ਪਾਰਟੀਆਂ ਤੋਂ ਪਹਿਲਾਂ ਪੰਜਾਬ 'ਚ ਵੀ ਅਸੀਂ ਇਹ ਦੇਖਿਆ ਸੀਗਾ ਕਿ ਆਮ ਆਦਮੀ ਪਾਰਟੀ ਨੇ ਬਾਕੀ ਪਹਿਲਾਂ ਬਾਕੀ ਪਾਰਟੀਆਂ ਤੋਂ ਪਹਿਲਾਂ ਆਪਣੀ ਲਿਸਟ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਸੀਗੀ ਔਰ ਦਿੱਲੀ ਦੇ ਵਿੱਚ ਵੀ ਇਹੀ ਤਸਵੀਰ ਨਜ਼ਰ ਆਈ।
ਜੀ
ਅਜੇ ਤਾਂ ਚੋਣ ਦਾ ਐਲਾਨ ਹੋਣਾ ਵਾ, ਅਜੇ ਚੋਣ ਜਾਬਤਾ ਲੱਗਣਾ ਹੈ, ਤਰੀਕਾ ਦਾ ਐਲਾਨ ਹੋਣਾ ਹੈ, ਲੇਕਿਨ ਆਮ ਆਦਮੀ ਪਾਰਟੀ ਅਸੀਂ ਪਿਛਲੇ ਪੰਦਰਾਂ ਵੀਹ ਦਿਨਾਂ ਦੀ ਗੱਲ ਕੀਤੀ ਜਾਵੇ ਤਾਂ ਅਰਵਿੰਦ ਕੇਜਰੀਵਾਲ ਕਾਫੀ ਐਕਟਿਵ ਨੇ। ਪਿਛਲੇ ਦਿਨਾਂ 'ਚ ਜ਼ਬਰਦਸਤ ਪ੍ਰਚਾਰ ਦਿੱਲੀ 'ਚ ਉਹਨਾਂ ਦੇ ਵੱਲੋਂ ਸ਼ੁਰੂ ਕਰ ਦਿੱਤਾ ਗਿਆ। ਆਤਿਸ਼ੀ ਵੱਲੋਂ ਕਈ ਸਾਰੇ ਫੈਸਲੇ ਜਿਹੜੇ ਨੇ ਉਹ ਦਿੱਲੀ ਸਰਕਾਰ ਦੇ ਵਿੱਚ ਲਿੱਤੇ ਜਾ ਰਹੇ ਨੇ। ਤਾਂ ਅਜਿਹੇ 'ਚ ਅੱਜ ਪੀਏਸੀ ਦੀ ਬੈਠਕ ਬੁਲਾ ਕੇ ਅੱਜ ਗਿਆਰਾਂ ਉਮੀਦਵਾਰਾਂ ਦਾ ਐਲਾਨ ਜਿਹੜਾ ਵਾ ਆਮ ਆਦਮੀ ਪਾਰਟੀ ਦੇ ਵੱਲੋਂ ਜਿਹੜਾ ਵਾ ਦਿੱਲੀ ਦੇ ਵਿੱਚ ਕਰ ਦਿੱਤਾ ਗਿਆ।
ਆ ਬਿਲਕੁਲ ਪੰਕਜ, ਜਿਸ ਢੰਗ ਦੇ ਨਾਲ ਆਮ ਆਦਮੀ ਪਾਰਟੀ ਨੇ ਗਿਆਰਾਂ ਉਮੀਦਵਾਰਾਂ ਦਾ ਨਾਂ ਜਿਹੜਾ ਏ ਉਸ ਦੀ ਲਿਸਟ ਜਾਰੀ ਕਰ ਦਿੱਤੀ ਹੈ, ਪਹਿਲ ਕੀਤੀ ਹੈ ਤੇ ਵੱਡੇ ਨਾਮ ਜਿਹੜੇ ਨੇ ਉਹ ਹਾਲੇ ਉਹਨਾਂ ਦੀ ਲਿਸਟ ਜਿਹੜੀ ਆ ਉਹ ਨਹੀਂ ਆਈ, ਹਾਲਾਂਕਿ ਕਿਉਂਕਿ ਉਹ ਤੈਅ ਕਿ ਅਰਵਿੰਦ ਕੇਜਰੀਵਾਲ ਨੇ ਕਿੱਥੋਂ ਲੜਨਾ ਹੈ ਜਾਂ ਜਿਸ ਢੰਗ ਦੇ ਨਾਲ ਤੁਸੀਂ ਦੇਖੋ ਕਿ ਆਤਿਸ਼ੀ ਨੇ, ਹੋਰ ਵੱਡੇ ਚਿਹਰੇ ਨੇ, ਤਮਾਮ ਜਿਹੜੇ ਮੰਤਰੀ ਵੀ ਨੇ, ਉਹਨਾਂ ਨੇ ਕਿੱਥੋਂ ਕਿੱਥੋਂ ਲੜਨਾ, ਉਹ ਤਾਂ ਪਹਿਲਾਂ ਹੀ ਫਾਈਨਲ ਹੈ। ਪਰ ਜਿਹੜੇ ਗਿਆਰਾਂ ਉਮੀਦਵਾਰਾਂ ਦੀ ਜਦੋਂ ਅਸੀਂ ਗੱਲ ਕਰ ਰਹੇ ਹਾਂ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਸੀ ਕਿ ਨਵੇਂ ਨਾਮ ਵੀ ਨੇ ਇਸ ਦੇ ਵਿੱਚ, ਜਿਹੜੇ ਪਹਿਲਾਂ ਮੌਜੂਦਾ ਵਿਧਾਇਕ ਨੇ ਉਹਨਾਂ ਦੀ ਥਾਂ ਤੇ ਇਸ ਵਾਰ ਫੇਰ ਬਦਲ ਵੀ ਹੈ, ਟਿਕਟਾਂ ਬਦਲੀਆਂ ਵੀ ਗਈਆਂ ਨੇ।
ਦੇਖੋ, ਕਿਉਂਕਿ ਮੁਕਾਬਲਾ ਸਿੱਧੇ ਤੌਰ ਤੇ ਦਿੱਲੀ ਦੇ ਵਿੱਚ ਕਹੀਏ ਤਾਂ ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਵਿੱਚ ਰਹਿਣ ਵਾਲਾ ਵਾ, ਕਿਉਂਕਿ ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੀ ਤੀਸਰੀ ਵਾਰ ਸਰਕਾਰ ਜਿਹੜੀ ਉਹ ਬਣੀ ਹੈ ਔਰ ਹੁਣ ਚੌਥੀ ਵਾਰ ਜਿਹੜਾ ਵਾ ਚੋਣ ਦੇ ਵਿੱਚ ਜਾ ਰਹੇ ਨੇ। ਦੂਜੇ ਪਾਸੇ ਬੀਜੇਪੀ ਦੀ ਕੇਂਦਰ ਦੇ ਵਿੱਚ ਸਰਕਾਰ ਹੈ, ਬੀਜੇਪੀ ਦੀ ਦਿੱਲੀ ਦੇ ਵਿੱਚ ਜਿਹੜਾ ਵਾ ਕਾਂਗਰਸ ਦੇ ਮੁਕਾਬਲੇ ਕਾਫੀ ਸਟਰੋਂਗ ਜਿਹੜੀ ਉਹ ਨਜ਼ਰ ਆਉਂਦੀ ਹੈ।
ਜੀ
ਔਰ ਕਾਂਗਰਸ ਪਿਛਲੇ ਅਗਰ ਦਸ ਸਾਲ ਦੀ ਗੱਲ ਕੀਤੀ ਜਾਵੇ ਦਿੱਲੀ ਦੇ ਵਿੱਚ ਹਾਸ਼ੀਏ ਤੇ ਰਹੀ ਹੈ, ਇੱਕ ਵੀ ਸੀਟ ਜਿਹੜੀ ਉਹ ਕਾਂਗਰਸ ਦੀ ਨਹੀਂ ਆਈ ਹੈ। ਤਾਂ ਅਜਿਹੇ 'ਚ ਜਿਹੜੇ ਦੂਸਰੀ ਪਾਰਟੀਆਂ ਤੋਂ ਵੱਡੇ ਚਿਹਰੇ, ਕਿਉਂਕਿ ਅਸੀਂ ਦੇਖਿਆ ਕੈਲਾਸ਼ ਗਹਿਲੋਤ ਜਿਹੜੇ ਨੇ ਵੱਡੇ ਚਿਹਰੇ ਸੀਗੇ ਆਮ ਆਦਮੀ ਪਾਰਟੀ ਦੇ, ਉਹ ਬੀਜੇਪੀ ਨੇ ਉਹਨਾਂ ਨੂੰ ਲੈ ਲਿਆ, ਬੀਜੇਪੀ ਦੇ ਵਿੱਚ ਸ਼ਾਮਲ ਹੋ ਕੇ ਪਾਰਟੀ ਨੂੰ ਅਲਵਿਦਾ ਕਹਿ ਦਿੱਤਾ। ਉਸ ਤੋਂ ਬਾਅਦ ਅਸੀਂ ਦੇਖਿਆ ਕਿ ਪਿਛਲੇ ਹਫ਼ਤੇ ਦਸ ਦਿਨ ਜਾਂ ਪੰਦਰਾਂ ਦਿਨ ਦੀ ਗੱਲ ਕੀਤੀ ਜਾਵੇ ਕੁਝ ਚਿਹਰੇ ਆਮ ਆਦਮੀ ਪਾਰਟੀ ਦੇ ਵਿੱਚ ਆਏ ਜਿਹੜੇ ਦੂਸਰੀ ਪਾਰਟੀਆਂ ਤੋਂ ਆਏ ਸੀਗੇ ਔਰ ਨਜ਼ਰਾਂ।
ਠੀਕ ਹੈ ਪੰਕਜ, ਬਹੁਤ ਧੰਨਵਾਦ ਇਸ ਪੂਰੀ ਅਪਡੇਟ ਦੇ ਲਈ। ਤਾਂ ਗਿਆਰਾਂ ਉਮੀਦਵਾਰਾਂ ਦੇ ਨਾਮਾਂ ਦਾ ਐਲਾਨ ਕਰ ਦਿੱਤਾ ਗਿਆ ਹੈ। ਦਿੱਲੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਵੱਲੋਂ ਗਿਆਰਾਂ ਉਮੀਦਵਾਰਾਂ ਦੀ ਲਿਸਟ ਜਾਰੀ ਕਰ ਦਿੱਤੀ ਗਈ ਹੈ।